ਹੈਲੋ ਦੋਸਤੋ, ਮੈਂ ਇੱਕ ਚੀਜ਼ ਤੋਂ ਬਹੁਤ ਕਨਫਿਊਜ਼ ਹਾਂ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰੀ ਦੋਸਤੀ, ਯਾਰੀ ਦੋਸਤੀ, ਜਿਹੜੀ ਦੋਸਤੀ ਆ, ਦੋਸਤੀ ਦਾ ਅਸਲ ਮੀਨਿੰਗ ਕੀ ਬਣਦਾ, ਮਤਲਬ ਕੀ ਬਣਦਾ, ਕੀ ਅਰਥ ਆ ਦੋਸਤੀ ਦਾ? ਵੀ ਮੇਰੇ ਕੋਲ ਇਹ ਚੀਜ਼ ਦਾ ਆਨਸਰ ਆ ਗਿਆ ਏ ਵੀ ਇਹਦਾ ਅਸਲ ਮਤਲਬ ਕੀ ਆ। ਬਾਕੀ ਜੇ ਮੈਨੂੰ ਕੋਈ ਜ਼ਿਆਦਾ ਸਮਝਾ ਸਕੇ ਤਾਂ ਮੈਂ ਇਹਦੇ 'ਚ ਵੀ ਬਹੁਤ ਕਨਫਿਊਜ਼ ਹੋਇਆ ਪਿਆ ਵੀ ਜਿਹਦਾ ਜਿੰਨਾ ਕਰੀਦਾ ਓਨਾ ਹੀ ਉਹ ਵੱਧ ਕੇ ਆਪਾਂ ਨੂੰ ਬਦਨਾਮ ਕਰਦਾ, ਧੋਖਾ ਦਿੰਦਾ। ਵੀ ਅਸਲ ਵਿੱਚ ਦੋਸਤੀ ਹੈ ਕੀ ਚੀਜ਼ ਆ, ਇਹ ਮੈਂ ਜਾਣਨਾ ਚਾਹੁੰਦਾ। ਜੇ ਕੋਈ ਇਹਦੇ ਬਾਬਤ ਮੇਰੇ ਨਾਲ ਕੋਈ ਵਾਰਤਾਲਾਪ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਸੋ ਫਿਰ ਮਿਲਦੇ ਹਾਂ।